ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਇੱਕ ਪਾਸੇ ਸ਼੍ਰੋਮਣੀ ਕਮੇਟੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਪੰਜ ਪਿਆਰਿਆਂ ਦੀ ਛੁੱਟੀ ਕਰਨ ਦੀ ਤਿਆਰੀ 'ਚ ਹੈ ਤੇ ਦੂਸਰੇ ਪਾਸੇ ਉਹਨਾਂ ਦੇ ਹੁਕਮ ਦੀ ਅਦੂਲੀ ਕੀਤੀ ਜਾ ਰਹੀ ਹੈ। ਉਧਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਧਰਨੇ ਤੇ ਬੈਠੇ ਸਿੱਖਾਂ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਹਨ। ਆਖਿਰ ਬਾਦਲ ਕੇ ਜਾਣਬੁੱਝ ਕੇ ਪੰਜਾਬ ਨੂੰ ਲਾਂਬੂ ਕਿਉਂ ਲਾਉਣਾ ਚਾਹੁੰਦੇ ਹਨ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਨੇ ਪੰਜ ਪਿਆਰਿਆਂ ਦੀ ਛੁੱਟੀ ਕਰਨ ਦੀ ਤਿਆਰੀ ਕਰ ਰਹੀ ਹੈ, ਦੂਸਰੇ ਪਾਸੇ ਉਹਨਾਂ ਦੇ ਹੁਕਮ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਸੁਖਬੀਰ ਬਾਦਲ ਨੇ ਧਰਨੇ ਤੇ ਬੈਠੇ ਸਿੱਖਾਂ ਲਈ ਇਹ ਸ਼ਬਦਾਵਲੀ ਵਰਤੀ ਹੈ ਕਿ ਜਿਨ੍ਹਾਂ ਨੂੰ ਕੋਈ ਘਰ 'ਚ ਨਹੀਂ ਪੁੱਛਦਾ, ਉਹ ਧਰਨੇ ਤੇ ਆ ਕੇ ਬੈਠ ਜਾਂਦੇ ਹਨ। ਸਰਕਾਰ ਅਜਿਹੇ ਬਿਆਨ ਦਾਗ ਰਹੀ ਹੈ, ਇਸ ਦਾ ਸਿੱਖਾਂ ਤੇ ਤੇ ਪੰਜਾਬ ਤੇ ਕੀ ਪ੍ਰਭਾਵ ਪਵੇਗਾ?
ਬੀਬਾ, ਮੈਂ ਤਾਂ ਸਿਰਫ ਇਹੀ ਕਹੂੰਗਾ ਕਿ ਜਦੋਂ ਕਿਸੇ ਦੇ ਮਾੜੇ ਦਿਨ ਆ ਜਾਂਦੇ ਨੇ, ਉਹਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ, ਉਹਨੂੰ ਮਤਲਬ ਇਹ ਗੱਲ ਦਾ ਅਹਿਸਾਸ ਹੀ ਨਹੀਂ ਰਹਿੰਦਾ ਕਿ ਕਿਹੜੀ ਗੱਲ ਠੀਕ ਆ, ਕਿਹੜੀ ਗਲਤ ਆ। ਉਹ ਨਿਰੰਤਰ ਗਲਤੀਆਂ 'ਤੇ ਗਲਤੀਆਂ ਕਰਦਾ ਜਾਂਦਾ ਅਤੇ ਜਿਵੇਂ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਉਹਦੇ ਪਾਪ ਦਾ ਘੜਾ ਜਿਹੜਾ ਉਹ ਪੂਰੀ ਤਰ੍ਹਾਂ ਭਰ ਜਾਂਦਾ, ਕਿਉਂਕਿ ਉਹਨੇ ਫੁੱਟਣਾ ਹੁੰਦਾ।
ਹਾਂਜੀ ਜੀ।
ਸੋ ਇਹ ਜਿਹੜਾ ਸਵਾਲ ਤੁਸੀਂ ਕੀਤਾ, ਜਿਹੜਾ ਮੁੱਦਾ ਤੁਸੀਂ ਅੱਜ ਚੁੱਕਿਆ ਕਿ ਪੰਜ ਪਿਆਰੇ ਸਾਹਿਬਾਨ ਦੀ ਕੌਮ 'ਚ ਇੱਕ ਬਹੁਤ ਵੱਡੀ ਮਹਾਨਤਾ, ਬੜੀ ਉਹਨਾਂ ਦੀ ਉੱਚੀ ਪਦਵੀ ਹੈ ਅਤੇ ਪੰਜ ਪਿਆਰਿਆਂ ਦੀ ਜਿਹੜੀ ਸੰਸਥਾ, ਇਹਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਆਪਣੇ ਹੱਥੀਂ ਉਹਨਾਂ ਨੇ ਇਸ ਪੰਜ ਪਿਆਰਿਆਂ ਦੀ ਸੰਸਥਾ ਨੂੰ ਸਾਜਿਆ, ਸਿਰਜਿਆ ਅਤੇ ਪਕੇਰਾ ਕੀਤਾ।
ਹਾਂਜੀ।
ਸਾਜਿਆ ਉਹਨਾਂ ਨੇ ਸੀਸ ਲੈ ਕੇ, ਸਿਰਜਿਆ ਉਹਨਾਂ ਨੇ ਸਮੁੱਚੇ ਜਿਹੜੀ ਪੰਥਕ ਸਿਧਾਂਤ ਦਿੱਤੇ ਉਹਦੇ ਨਾਲ, ਅਤੇ ਪਰਖਿਆ ਉਹਨਾਂ ਨੇ ਉਸ ਵੇਲੇ ਜਦੋਂ ਉਹਨਾਂ ਨੇ ਇਹ ਕਿਹਾ ਕਿ ਮੈਂ ਤੁਹਾਨੂੰ ਇਸ ਗੱਲ ਦੀ ਮਤਲਬ ਪੰਜ ਪਿਆਰੇ ਨੇ ਜਿਹੜੇ ਉਹ ਆਪਣੇ ਗੁਰੂ ਨੂੰ ਵੀ ਹੁਕਮ ਕਰ ਸਕਦੇ ਨੇ, ਜੇ ਗੁਰੂ ਵੀ ਗਲਤੀ ਕਰਦਾ ਤਾਂ ਪੰਜ ਪਿਆਰੇ ਨੇ ਜਿਹੜੇ ਉਸ ਦੀ ਗਲਤੀ ਦਾ ਜਿਹੜਾ ਮਤਲਬ
ਹਾਂਜੀ। ਉਸਦਾ ਅਹਿਸਾਸ।
ਜਵਾਬ ਮੰਗ ਸਕਦੇ, ਜਵਾਬ ਮੰਗ ਸਕਦੇ ਨੇ, ਸਪਸ਼ਟੀਕਰਨ ਮੰਗ ਸਕਦੇ ਨੇ। ਸੋ ਉਹ ਕੁਝ ਗੁਰੂ ਸਾਹਿਬਾਨ ਨੇ ਸਿਰਫ ਇਸ ਜਿਹੜੀ ਮੈਂ ਗੱਲ ਕੀਤੀ ਹੈ ਕਿ ਇਹਨੂੰ ਪਕੇਰਾ ਕਰਨ ਦੇ ਲਈ, ਪੰਜ ਪਿਆਰੇ ਦੀ ਜਿਹੜੀ ਸੰਸਥਾ ਉਹਨੂੰ ਪਕੇਰਾ ਕਰਨ ਦੇ ਲਈ, ਜਦੋਂ ਦਾਦੂ ਦੀ ਕਬਰ ਨੂੰ ਉਹਨਾਂ ਨੇ ਆਪਣੇ ਤੀਰ ਦੇ ਨਾਲ ਨਮਸਕਾਰ ਕੀਤੀ ਅਤੇ ਉਹਨਾਂ ਨੇ ਗੁਰੂ ਸਾਹਿਬ ਨੇ ਪਰਖ ਕੀਤੀ ਕਿ ਪੰਜ ਪਿਆਰੇ ਨੇ ਜਿਹੜੇ ਕੀ ਉਹਨਾਂ ਨੇ ਜਿਹੜੀ ਇਹ ਮਤਲਬ ਸਿੱਖੀ ਸਿਧਾਂਤਾਂ ਤੋਂ ਉਲਟ ਜਾ ਕੇ ਗੱਲ ਕੀਤੀ ਹੈ ਕਿ ਕਿਸੇ ਮਸਜਿਦ ਨੂੰ, ਕਿਸੇ ਪੀਰ ਨੂੰ, ਕਿਸੇ ਸਮਾਧ ਨੂੰ, ਕਿਸੇ ਮੜ੍ਹੀ ਨੂੰ, ਕਿਸੇ ਮਸਾਨ ਨੂੰ ਸਿੱਖ ਨੇ ਮੱਥਾ ਨਹੀਂ ਟੇਕਣਾ।
ਹਾਂਜੀ ਹਾਂਜੀ ਜੀ
ਸੋ ਗੁਰੂ ਸਾਹਿਬ ਨੇ ਪਰਖ ਕੀਤੀ ਕਿ ਕੀ ਜਿਹੜੇ ਪੰਜ ਪਿਆਰੇ ਨੇ ਉਹ ਵਾਕਿਆ ਹੀ ਮਤਲਬ ਜਿਹੜੀ ਗੱਲ ਸਮਝਾਈ ਗਈ ਹੈ, ਇਹਨਾਂ ਨੂੰ ਸਿੱਖੀ ਸਿਧਾਂਤਾਂ ਅਨੁਸਾਰ ਪਕੇਰੀ ਕੀਤੀ ਗਈ ਹੈ ਕਿ ਜੇ ਗੁਰੂ ਵੀ ਕਿਤੇ ਗਲਤੀ ਕਰਦਾ ਤੇ ਉਹ ਪੰਜ ਪਿਆਰੇ ਨੇ ਜਿਹੜੇ ਉਸ ਗਲਤੀ ਨੂੰ ਪਕੜ ਸਕਦੇ ਨੇ, ਉਸ ਗਲਤੀ ਦਾ ਸਪਸ਼ਟੀਕਰਨ ਮੰਗ ਸਕਦੇ ਨੇ।
ਜੀ।
ਸੋ ਉਸ ਵੇਲੇ ਪੰਜ ਪਿਆਰਿਆਂ ਨੇ, ਜਿਹੜੀ ਗੁਰੂ ਸਾਹਿਬ ਨੇ ਸੰਸਥਾ ਪੈਦਾ ਕੀਤੀ ਪੰਜ ਪਿਆਰਿਆਂ ਦੀ, ਉਹਨਾਂ ਨੇ ਉਸ ਦੇ ਪਕੇਰਾ ਹੋਣ ਦਾ ਸਬੂਤ ਦਿੱਤਾ। ਉਹਨਾਂ ਨੇ ਗੁਰੂ ਸਾਹਿਬ ਤੋਂ ਜਵਾਬ ਮੰਗਿਆ, ਗੁਰੂ ਸਾਹਿਬ ਦੀ ਜਵਾਬ ਤਲਬੀ ਕੀਤੀ ਕਿ ਤੁਸੀਂ ਜਦੋਂ ਸਿੱਖੀ ਸਿਧਾਂਤਾਂ ਦੇ ਵਿੱਚ ਮੜੀਆਂ ਮਸਾਣਾਂ ਨੂੰ ਮੱਥਾ ਟੇਕਣਾ ਮਨਾ, ਤੇ ਤੁਸੀਂ ਆਪਣੇ ਤੀਰ ਦੇ ਨਾਲ ਵੀ ਕਿਉਂ ਮੱਥਾ ਟੇਕਿਆ?
ਜੀ। ਹਾਂਜੀ।
ਤੇ ਕਿਹਾ ਜਾਂਦਾ ਕਿ ਉਸ ਵੇਲੇ ਉਹਨਾਂ ਨੇ ਗੁਰੂ ਸਾਹਿਬ ਨੂੰ ਡੇਢ ਸੌ ਰੁਪਏ ਦੀ ਤਨਖਾਹ ਸੀ ਜਿਹੜੀ ਉਹ ਲਾਈ। ਗੁਰੂ ਸਾਹਿਬ ਨੇ ਪ੍ਰਵਾਨ ਕੀਤਾ ਕਿ ਤੁਸੀਂ ਆਪਣੀ ਜਗ੍ਹਾ ਠੀਕ ਹੋ, ਤੇ ਉਹਨਾਂ ਨੇ ਪ੍ਰਵਾਨ ਕੀਤਾ ਤੇ ਉਹਨਾਂ ਨੇ ਪੰਜ ਪਿਆਰਿਆਂ ਨੇ ਉਸ ਵੇਲੇ ਗੁਰੂ ਸਾਹਿਬ ਨੂੰ ਤਨਖਾਹ ਲਾਈ ਡੇਢ ਸੌ ਰੁਪਈਏ ਦੀ, ਤੇ ਉਹਦਾ ਜਿਹੜਾ ਬਾਅਦ 'ਚ ਸ਼ਮਿਆਨਾ ਖਰੀਦਿਆ ਗਿਆ ਅਨੰਦਪੁਰ ਸਾਹਿਬ ਲਈ।
ਜੀ।
ਸੋ ਇਸ ਸੰਸਥਾ ਨੂੰ ਗੁਰੂ ਸਾਹਿਬ ਨੇ ਦੂਸਰੀ ਵਾਰ ਚਮਕੌਰ ਦੀ ਗੜ੍ਹੀ 'ਚ, ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਗੁਰੂ ਸਾਹਿਬ ਨੂੰ ਕਿਹਾ ਗਿਆ ਕਿ ਤੁਸੀਂ ਗੜ੍ਹੀ ਛੱਡ ਦਿਓ, ਸਿੱਖ ਹੋਰ ਬਹੁਤ ਪੈਦਾ ਹੋ ਜਾਣਗੇ, ਗੁਰੂ ਆ ਜਿਹੜਾ ਉਹ ਨਹੀਂ ਮਿਲਣਾ। ਸੋ ਉਸ ਵੇਲੇ ਗੁਰੂ ਸਾਹਿਬ ਨੇ ਇਨਕਾਰ ਕੀਤਾ ਸੀ ਕਿ ਕੱਲ੍ਹ ਨੂੰ ਮੈਨੂੰ ਕੋਈ ਇਹ ਗੱਲ ਕਵੇ ਕਿ ਮੈਂ ਭਗੌੜਾ ਹੋ ਗਿਆ ਆਪਣੇ ਸਿੱਖਾਂ ਨੂੰ, ਆਪਣੇ ਪੁੱਤਰਾਂ ਨੂੰ, ਆ ਕੇ ਮੈਂ ਮਤਲਬ ਇਸ ਗੜ੍ਹੀ ਨੂੰ ਛੱਡਣ ਲਈ ਕਦਾਚਿਤ ਤਿਆਰ ਨਹੀਂ।
ਹਾਂਜੀ।
ਸੋ ਉਸ ਵੇਲੇ ਵੀ ਪੰਜ ਪਿਆਰਿਆਂ ਨੇ ਗੁਰੂ ਸਾਹਿਬ ਨੂੰ ਹੁਕਮ ਦਿੱਤਾ ਸੀ ਕਿ ਅਸੀਂ ਪੰਜ ਪਿਆਰੇ ਤੁਹਾਨੂੰ ਹੁਕਮ ਕਰਦੇ ਹਾਂ ਕਿ ਤੁਸੀਂ ਤੁਰੰਤ ਗੜ੍ਹੀ ਆ ਜਿਹੜੀ ਇਹਨੂੰ ਛੱਡੋ, ਤੇ ਗੁਰੂ ਸਾਹਿਬ ਨੇ ਫਿਰ ਮੱਥਾ ਸਿਰ ਨੀਵਾਂ ਕਰਕੇ ਉਹਨਾਂ ਦੇ ਹੁਕਮ ਨੂੰ ਪ੍ਰਵਾਨ। ਮਤਲਬ ਇਹ ਸੰਸਥਾ ਨੂੰ, ਪੰਜ ਪਿਆਰਿਆਂ ਦੀ ਸੰਸਥਾ ਨੂੰ ਗੁਰੂ ਸਾਹਿਬ ਨੇ ਖੁਦ ਸਿਰਜਿਆ ਤੇ ਪਕੇਰਾ ਕੀਤਾ।
ਹਾਂਜੀ। ਜੀ।
ਸੋ ਅੱਜ ਜਦੋਂ ਇਹ ਸਥਿਤੀ ਪੈਦਾ ਹੋ ਗਈ ਆ, ਮੈਂ ਸਮਝਦਾ ਕਿ ਕੌਮ ਦੇ ਸਾਹਮਣੇ ਇੱਕ ਵੱਡਾ ਸਿਧਾਂਤਕ ਸਵਾਲ ਖੜ੍ਹਾ ਹੋ ਗਿਆ। ਇੱਕ ਪਾਸੇ ਅਨੰਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਹੈ, ਦੂਸਰੇ ਪਾਸੇ ਪੰਜ ਪਿਆਰਿਆਂ ਦੀ ਮਹਾਨਤਾ ਤੇ ਪੰਜ ਪਿਆਰਿਆਂ ਦੀ ਅਗਵਾਈ ਦੀ ਗੱਲ ਚੱਲ ਰਹੀ ਹੈ।
ਜੀ। ਜੀ।
ਸੋ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੀ ਗਲਤੀ ਕੀਤੀ ਆ, ਪੰਜਾਂ ਜਥੇਦਾਰਾਂ ਨੇ ਜਿਹੜੀ ਗਲਤੀ ਕੀਤੀ ਆ ਜਿਹਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ, ਸੋ ਉਸ ਗਲਤੀ ਦਾ, ਕਿਉਂਕਿ ਪੰਜ ਪਿਆਰਿਆਂ ਦੀ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹ ਸਾਨੂੰ ਸਮਝਣਾ ਪਊਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਆ ਜਿਹੜਾ ਉਹ ਸਿੱਖਾਂ ਦੀ ਸਰਮੌਰ ਉਹ ਸੰਸਥਾ ਵਾ ਜਿਹੜੀ ਸਿੱਖਾਂ ਨੂੰ ਹਰ ਖੇਤਰ 'ਚ ਅਗਵਾਈ ਦੇਣ ਵਾਲੀ ਆ, ਖਾਸ ਕਰਕੇ ਰਾਜਨੀਤਿਕ ਖੇਤਰ ਦੇ ਵਿੱਚ ਅਗਵਾਈ ਆ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਆ ਜਿਹੜੀ ਉਹ ਕੌਮ ਲਈ ਮੀਰੀ ਪੀਰੀ ਦਾ ਸਿਧਾਂਤ ਆ ਜਿਹੜਾ ਕੌਮ ਲਈ ਬੁਨਿਆਦ ਹੈ।
ਹਾਂਜੀ। ਹਾਂਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਹੈ ਜਿਹੜੀ ਉਹ ਸਾਡੇ ਲਈ ਬੇਹੱਦ ਜ਼ਰੂਰੀ ਹੈ ਕਿ ਸ਼੍ਰੀ ਅਕਾਲ ਤਖਤ ਤੋਂ ਉੱਪਰ ਸਾਡੇ ਲਈ ਰਾਜਸੀ ਤੌਰ 'ਤੇ ਹੋਰ ਕੋਈ ਚੀਜ਼ ਆ ਜਿਹੜੀ ਉਹ ਮਹਾਨ ਨਹੀਂ। ਧਾਰਮਿਕ ਤੌਰ 'ਤੇ ਸਾਡੇ ਕੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕੋਈ ਚੀਜ਼ ਆ ਜਿਹੜੀ ਉਸ ਤੋਂ ਮਹਾਨ ਨਹੀਂ।
ਹਾਂਜੀ।
ਅਤੇ ਦੂਸਰੇ ਪਾਸੇ ਜਿਹੜੀ ਪੰਜ ਪਿਆਰਿਆਂ ਵਾਲੀ ਸੰਸਥਾ, ਪੰਜ ਪਿਆਰਿਆਂ ਦੀ ਜਿਹੜੀ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਗੁਰੂ ਸਾਹਿਬ ਨੇ ਸਿਰਜੀ ਇਸ ਕਰਕੇ ਕਿ ਜਦੋਂ ਕਿਤੇ ਅਚਾਨਕ ਹੰਗਾਮੀ ਹਾਲਾਤ ਬਣ ਜਾਂਦੇ ਨੇ, ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਉਸ ਵੇਲੇ ਪੰਜ ਪਿਆਰੇ ਜਿਹੜਾ ਫੈਸਲਾ ਲੈਂਦੇ ਨੇ ਉਹ ਫੈਸਲਾ ਜਿਹੜਾ ਉਹ ਸਰਵਉੱਚ ਹੋਊਗਾ।
ਹਾਂਜੀ।
ਸੋ ਜਥੇਦਾਰਾਂ ਨੇ ਸੌਦਾ ਸਾਧ ਵਾਲੇ ਮਾਮਲੇ 'ਤੇ ਸਿੱਖ ਸਿਧਾਂਤਾਂ, ਸਿੱਖ ਪਰੰਪਰਾਵਾਂ, ਸਿੱਖ ਰਹਿਤ ਮਰਿਆਦਾ ਦੀ ਅਸੀਂ ਜਿਹੜੀ ਗੱਲ ਕਰਦੇ ਹਾਂ ਉਹਦਾ ਘਾਣ ਕੀਤਾ, ਉਹਦਾ ਕਤਲੇਆਮ ਕੀਤਾ। ਸੌਦਾ ਸਾਧ ਨੂੰ ਜਿਸ ਤਰ੍ਹਾਂ ਮਾਫੀ ਦਿੱਤੀ ਗਈ, ਉਹ ਸਿੱਖੀ ਸਿਧਾਂਤਾਂ ਤੋਂ ਬਿਲਕੁਲ ਉਲਟ ਦਿੱਤੀ ਗਈ। ਕੌਮ ਨੇ, ਸਮੁੱਚੀ ਕੌਮ ਨੇ ਉਹਦਾ ਵਿਰੋਧ ਕੀਤਾ, ਉਸ ਫੈਸਲੇ ਨੂੰ ਰੱਦ ਕੀਤਾ, ਉਸ ਹੁਕਮਨਾਮੇ ਨੂੰ ਰੱਦ ਕੀਤਾ, ਜਥੇਦਾਰਾਂ ਨੂੰ ਰੱਦ ਕੀਤਾ।
ਹਾਂਜੀ।
ਹੰਗਾਮੀ ਹਾਲਤ ਪੈਦਾ ਹੋ ਗਈ। ਜਦੋਂ ਜਥੇਦਾਰਾਂ ਨੂੰ ਜਾਂ ਜਥੇਦਾਰਾਂ ਵੱਲੋਂ ਦਿੱਤੇ ਹੁਕਮਨਾਮੇ ਨੂੰ ਕੌਮ ਨੇ ਰੱਦ ਕਰ ਦਿੱਤਾ, ਤਾਂ ਇਹਦਾ ਮਤਲਬ ਆ ਕਿ ਕੌਮ 'ਚ ਹੰਗਾਮੀ ਹਾਲਤ ਨੇ ਜਿਹੜੇ ਉਹ ਪੈਦਾ ਹੋ ਗਏ, ਤੇ ਉਸ ਵੇਲੇ ਪੰਜ ਪਿਆਰਿਆਂ ਦਾ ਦਖਲ ਦੇਣਾ ਜਿਹੜਾ ਉਹ ਪੂਰੀ ਤਰ੍ਹਾਂ ਜਾਇਜ਼ ਆ।
ਹਾਂਜੀ।
ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਆ ਜਿਹੜੀ ਇਹ ਨਹੀਂ ਕਹਿ ਸਕਦੀ ਕਿ ਇਹ ਗਲਤ ਹੋਇਆ।
ਹਾਂਜੀ।
ਸੋ ਪੰਜ ਪਿਆਰਿਆਂ ਦਾ ਇਸ ਹੰਗਾਮੀ ਹਾਲਤ 'ਚ, ਆਮ ਤੌਰ ਤੇ ਨਹੀਂ, ਹੰਗਾਮੀ ਹਾਲਤ 'ਚ ਪੰਜ ਪਿਆਰਿਆਂ ਦਾ ਜਿਹੜਾ ਉਹਨਾਂ ਨੇ ਦਖਲ ਦਿੱਤਾ ਉਹ ਪੂਰੀ ਤਰ੍ਹਾਂ ਜਾਇਜ਼ ਆ। ਸੋ ਉਹਨਾਂ ਦੇ ਹੁਕਮ ਦੀ, ਉਹਨਾਂ ਦੀ ਅਗਵਾਈ ਦੀ ਜਿਹੜੀ ਸਾਡੀ ਸਿਧਾਂਤ, ਸਿੱਖ ਸਿਧਾਂਤ ਨੇ, ਉਹਨਾਂ ਅਨੁਸਾਰ ਉਹ ਇਸ ਵੇਲੇ ਜਿਹੜੀ ਉਹਨਾਂ ਨੇ ਅਗਵਾਈ ਦਿੱਤੀ ਸੀ, ਜਥੇਦਾਰਾਂ ਨੂੰ ਤਲਬ ਕੀਤਾ ਸੀ, ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ, ਉਹ ਉਹ ਪੂਰਾ ਨੇਪਰੇ ਚਾੜ੍ਹਿਆ ਜਾਣਾ ਚਾਹੀਦਾ ਸੀ। ਪਰੰਤੂ ਕਿਉਂਕਿ ਦੂਸਰੇ ਪਾਸੇ ਤਾਕਤਾਂ ਹੀ ਉਹ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਅਸੀਂ ਜਿਹੜੀਆਂ ਸਿੱਖਾਂ ਦੀਆਂ ਤਿੰਨੇ ਮਹਾਨ ਸੰਸਥਾਵਾਂ ਨੇ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ, ਚਾਹੇ ਉਹ ਜਥੇਦਾਰਾਂ ਦੀ ਆ ਤੇ ਚਾਹੇ ਉਹ ਪੰਜ ਪਿਆਰਿਆਂ ਦੀ ਆ, ਇਹਨਾਂ ਸਾਰਿਆਂ ਨੂੰ ਮਿੱਟੀ 'ਚ ਮਿਲਾ ਦੇਣਾ, ਇਹਨਾਂ ਸਾਰਿਆਂ ਨੂੰ ਮਤਲਬ ਇਹਨਾਂ ਦੀ ਹੋਂਦ ਆ ਜਿਹੜੀ ਖਤਮ ਕਰ ਦੇਣੀ ਆ।
ਹਾਂਜੀ।
ਸੋ ਉਹ ਤਾਕਤਾਂ ਨੇ ਜਿਹੜੀਆਂ ਅੱਜ ਜਦੋਂ ਪੰਜ ਪਿਆਰਿਆਂ ਦੀ ਮਹਾਨਤਾ ਦੀ ਗੱਲ ਆ ਗਈ ਤੇ ਅਗਵਾਈ ਦੀ ਗੱਲ ਆ ਗਈ, ਤੇ ਕਿਹਾ ਉਹਨਾਂ ਵੱਲੋਂ ਉਸ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀ ਮੱਕੜ ਨੇ ਗੱਲ ਕੀਤੀ ਆ ਕਿ ਜਿਹੜਾ ਮੁਅੱਤਲ ਹੋ ਚੁੱਕਾ ਬੰਦਾ ਉਹਦਾ ਕੋਈ ਆਦੇਸ਼ ਨਹੀਂ ਹੁੰਦਾ, ਉਹਦਾ ਕੋਈ ਹੁਕਮਨਾਮਾ ਨਹੀਂ ਹੁੰਦਾ।
ਹਾਂਜੀ।
ਸੋ ਪੰਜ ਪਿਆਰਿਆਂ ਦੀ ਉਹ ਮਹਾਨ ਸੰਸਥਾ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਹੱਥੀਂ ਸਿਰਜਿਆ, ਉਹਨੂੰ ਕੌਣ ਮੁਅੱਤਲ ਕਰ ਸਕਦਾ, ਉਹਨੂੰ ਕੌਣ ਰੱਦ ਕਰ ਸਕਦਾ?
ਹਾਂਜੀ।
ਸੋ ਇਹ ਗੱਲ ਇਹਨਾਂ ਤਾਕਤਾਂ ਦੀ ਜ਼ਿਆਦਾ ਸਮਝ ਤੋਂ ਪਰੇ ਆ। ਤੇ ਜਾਂ ਜਿਹੜੀ ਮੈਂ ਗੱਲ ਕੀਤੀ ਆ ਕਿ ਬੜੀ ਡੂੰਘੀ ਘਿਨਾਉਣੀ ਸਾਜ਼ਿਸ਼ ਅਧੀਨ ਜਿਹੜੀਆਂ ਸਾਡੀਆਂ ਕੌਮ ਦੀਆਂ ਮਹਾਨ ਸੰਸਥਾਵਾਂ ਨੇ, ਮਹਾਨ ਪਰੰਪਰਾਵਾਂ ਨੇ, ਉਹਨਾਂ ਨੂੰ ਖੋਰਾ ਲਾ ਕੇ ਕੌਮ ਦੀ ਹੋਂਦ ਨੂੰ ਜਿਹੜੀ ਮਿਟਾਉਣ ਦੀ ਗੱਲ ਕੀਤੀ ਜਾਂਦੀ ਆ, ਇਹ ਗੱਲ ਉਸ ਪਾਸੇ ਜਾਂਦੀ ਆ।
ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਸਿੱਖਾਂ ਦੇ ਲਈ ਭੱਦੀ ਸ਼ਬਦਾਵਲੀ ਵਰਤਦਿਆਂ ਇਹ ਟਿੱਪਣੀ ਕੀਤੀ ਹੈ ਕਿ ਜਿਨ੍ਹਾਂ ਸਿੱਖਾਂ ਨੂੰ ਘਰ 'ਚ ਕੋਈ ਨਹੀਂ ਪੁੱਛਦਾ, ਉਹ ਧਰਨੇ ਤੇ ਆ ਕੇ ਬੈਠ ਜਾਂਦੇ ਹਨ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਇਹ ਤਾਂ ਖੁਦ ਸੁਖਬੀਰ ਬਾਦਲ ਆਪ ਮੰਨ ਚੁੱਕਾ ਕਿ ਲੋਕ ਮੈਨੂੰ ਗੱਪੀ ਕਹਿੰਦੇ ਆ।
ਜੀ।
ਸੋ ਜੇ ਕੋਈ ਗੱਪੀ ਵਿਅਕਤੀ ਗੱਪ ਮਾਰਦਾ, ਉਹ ਛੋਟੀ ਮਾਰਦਾ ਜਾਂ ਵੱਡੀ ਮਾਰਦਾ, ਕੋਈ ਬਹੁਤਾ ਫਰਕ ਨਹੀਂ ਪੈਂਦਾ।
ਹਾਂਜੀ।
ਇਸ ਤੋਂ ਪਹਿਲਾਂ ਵੀ ਸਾਨੂੰ ਪਤਾ ਕਿ ਸੁਖਬੀਰ ਬਾਦਲ ਆ ਜਿਹੜਾ, ਉਹਨੇ ਕਿੱਡੀਆਂ ਕਿੱਡੀਆਂ ਗੱਪਾਂ ਮਾਰੀਆਂ ਨੇ। ਕਦੇ ਉਹਨੇ ਨਹਿਰਾਂ 'ਚ ਆਪਣੀਆਂ ਬੱਸਾਂ ਚਲਾਤੀਆਂ, ਕਦੇ ਉਹਨੇ ਬਿਜਲੀ ਪਾਕਿਸਤਾਨ ਨੂੰ ਦੇਤੀ, ਕਦੇ ਮਤਲਬ ਉਹ ਉਹਨੇ ਮਤਲਬ ਹਮੇਸ਼ਾ ਜਦੋਂ ਵੀ ਉਹਦਾ ਕੋਈ ਬਿਆਨ ਆਉਂਦਾ ਉਹ ਸਿਵਾਏ ਗੱਪ ਤੋਂ ਹੋਰ ਕੁਝ ਨਹੀਂ ਹੁੰਦਾ। ਇਸੇ ਕਾਰਨ ਉਹ ਉਹਨੇ ਖੁਦ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਕਿ ਲੋਕ ਮੈਨੂੰ ਗੱਪੀ ਕਹਿੰਦੇ ਨੇ।
ਹਾਂਜੀ।
ਤੇ ਗੱਪੀ ਦੇ ਨਾਲ ਨਾਲ ਮਤਲਬ ਜੇ ਜਿਹੜੀ ਆਮ ਲੋਕਾਂ 'ਚ ਚਰਚਾ, ਰੱਬ ਜਾਣਦਾ ਉਹ ਕਿੰਨੀ ਕੁ ਸੱਚੀ ਆ, ਕਿ ਉਹਨੂੰ ਨਾਲ ਨਸ਼ੇੜੀ ਵੀ ਕਿਹਾ ਜਾਂਦਾ।
ਹਾਂਜੀ।
ਸੋ ਅਜਿਹੇ ਵਿਅਕਤੀ ਵੱਲੋਂ ਜੇ ਇਸ ਤਰ੍ਹਾਂ ਦੀ ਕੋਈ ਟਿੱਪਣੀ ਕੀਤੀ ਜਾਂਦੀ ਹੈ, ਮੈਂ ਸਮਝਦਾ ਕਿ ਉਹ ਬਹੁਤ ਹੀ ਮਹੱਤਵਪੂਰਨ ਨਹੀਂ। ਪਰੰਤੂ ਦੂਸਰੇ ਪਾਸੇ ਗੱਲ ਸਾਡੇ ਲਈ ਜਿਹੜੀ ਇਹ ਮਤਲਬ ਵਿਚਾਰਨ ਵਾਲੀ ਇਹ ਆ ਕਿ ਸੁਖਬੀਰ ਸਿੰਘ ਬਾਦਲ ਹੈ ਜਿਹੜਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਉਹ ਸੂਬੇ ਦਾ ਉਪ ਮੁੱਖ ਮੰਤਰੀ ਆ, ਉਹ ਸੂਬੇ ਦਾ ਗ੍ਰਹਿ ਮੰਤਰੀ ਆ, ਤੇ ਉਸ ਨੂੰ ਜਿਹੜਾ ਸੂਬੇ ਦਾ ਪੰਜਵੀਂ ਵਾਰ ਮੁੱਖ ਮੰਤਰੀ ਬਣਿਆ ਪ੍ਰਕਾਸ਼ ਸਿੰਘ ਬਾਦਲ ਆ, ਆਪਣਾ ਰਾਜਸੀ ਵਾਰਸ ਮੰਨਦਾ ਵਾ ਤੇ ਉਹਨੂੰ ਸਥਾਪਿਤ ਕਰ ਰਿਹਾ।
ਹਾਂਜੀ। ਹਾਂਜੀ।
ਸੋ ਇਸ ਵੇਲੇ ਜਦੋਂ ਸੂਬੇ 'ਚ ਅੱਗ ਲੱਗੀ ਆ, ਚਾਰੇ ਪਾਸੇ ਅੱਗ ਲੱਗੀ ਹੋਈ ਆ, ਸੂਬੇ ਦਾ ਮਾਹੌਲ ਆ ਜਿਹੜਾ ਉਹਨੂੰ ਸ਼ਾਂਤ ਕਰਨ ਦੀ ਬਜਾਏ ਤੇ ਸੂਬੇ ਦਾ ਜਿਹੜਾ ਉਪ ਮੁੱਖ ਮੰਤਰੀ ਆ ਉਹ ਉਹਦੇ ਤੇ ਪੈਟਰੋਲ ਛਿੜਕੇ, ਤੇ ਮੈਂ ਸਮਝਦਾ ਕਿ ਇਸ ਤੋਂ ਮਹਾਮੂਰਖ ਬੰਦਾ ਹੋਰ ਕੌਣ ਹੋ ਸਕਦਾ।
ਹਾਂਜੀ।
ਅੱਜ ਜਦੋਂ ਗੱਲ ਇਹ ਆ ਕਿ ਸਿੱਖ ਕੌਮ ਆ ਜਿਹੜੀ ਉਹ ਧਰਨਿਆਂ ਤੇ ਬੈਠੀ ਆ, ਉਹਨਾਂ ਦੇ ਮਨਾਂ 'ਚ ਰੋਹ ਆ, ਉਹਨਾਂ ਦੇ ਮਨਾਂ 'ਚ ਰੋਸ ਆ ਕਿ ਉਹਨਾਂ ਦੇ ਗੁਰੂ ਸਾਹਿਬਾਨ ਦਾ ਕਤਲੇਆਮ ਹੋਇਆ।
ਹਾਂਜੀ।
ਉਹਨਾਂ ਦੇ ਮਨਾਂ ਵਿੱਚ ਰੋਹ ਆ, ਰੋਸ ਆ ਕਿ ਸ਼ਾਂਤਮਈ ਢੰਗ ਨਾਲ ਧਰਨਾ ਦੇ ਰਹੀਆਂ ਸੰਗਤਾਂ ਤੇ ਪੰਜਾਬ ਪੁਲਿਸ ਨੇ ਅੰਨ੍ਹੇਵਾਹ ਗੋਲੀ ਚਲਾ ਕੇ ਦੋ ਸਿੰਘ ਸ਼ਹੀਦ ਕੀਤੇ ਨੇ।
ਜੀ।
ਉਹਨਾਂ ਦੇ ਮਨਾਂ 'ਚ ਰੋਸ ਆ ਕਿ ਅੱਜ ਇਹੀ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਪੰਜ ਪਿਆਰਿਆਂ ਦੀ ਜਿਹੜੀ ਮਹਾਨ ਸੰਸਥਾ ਹੈ ਸਾਡੀ, ਉਸ ਨੂੰ ਰੋਲਣ ਦਾ ਯਤਨ ਕੀਤਾ ਜਾ ਰਿਹਾ। ਇਸ ਵੇਲੇ ਜਦੋਂ ਕੌਮ ਦੀਆਂ ਭਾਵਨਾਵਾਂ ਪੂਰੀ ਤਰ੍ਹਾਂ ਜ਼ਖਮੀ ਨੇ, ਉਸ ਵੇਲੇ ਜਦੋਂ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਬਿਆਨ ਦਿੰਦਾ ਕਿ ਜੇ ਇਸ ਬੰਦੇ ਨੂੰ ਕੋਈ ਘਰੇ ਨਹੀਂ ਪੁੱਛਦਾ ਉਹ ਧਰਨੇ ਤੇ ਆ ਕੇ ਬੈਠ ਜਾਂਦਾ, ਤੇ ਫਿਰ ਮੈਂ ਸਮਝਦਾ ਕਿ ਉਹ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਕਿ ਉਸ ਤੋਂ ਸ਼ਾਇਦ ਮਹਾਮੂਰਖ ਬੰਦਾ ਜਿਹੜਾ ਹੋਰ ਦੁਨੀਆ 'ਚ ਕੋਈ ਨਹੀਂ ਲੱਭਿਆ ਜਾ ਸਕਦਾ।
ਹਾਂਜੀ।
ਇਸ ਤੋਂ ਵੱਧ ਟਿੱਪਣੀ ਸ਼ਾਇਦ ਮੈਂ ਹੋਰ ਨਹੀਂ ਕਰ ਸਕਦਾ।
ਕੱਲ੍ਹ ਨੂੰ ਪਿੰਡ ਬਰਗਾੜੀ 'ਚ ਸ਼ਹੀਦ ਭਾਈ ਕ੍ਰਿਸ਼ਨ ਸਿੰਘ ਤੇ ਸ਼ਹੀਦ ਭਾਈ ਗੁਰਜੀਤ ਸਿੰਘ ਨਿਮਿਤ ਅੰਤਿਮ ਅਰਦਾਸ ਹੈ। ਇਸ ਸਮਾਗਮ ਤੇ ਕੌਮ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਬੀਬਾ, ਸੁਨੇਹੇ ਵਾਲੀ ਤਾਂ ਮੈਂ ਸਮਝਦਾ ਕਿ ਇਸ ਵੇਲੇ ਕੋਈ ਗੱਲ ਨਹੀਂ, ਕਿਉਂਕਿ ਉਹ ਸ਼ਹੀਦ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਨਮਾਨ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਜਿਨ੍ਹਾਂ ਨੇ ਉਹਨਾਂ ਦੁਸ਼ਟਾਂ ਦੇ ਵਿਰੁੱਧ ਜਿਹੜੇ ਸਿੱਖ ਕੌਮ ਦੀ ਹੋਂਦ ਨੂੰ ਖਤਰਾ ਬਣੇ ਹੋਏ ਨੇ, ਸੋ ਉਹਨਾਂ ਦੀ ਜਿਹੜੀ ਅੰਤਮ ਅਰਦਾਸ ਹੈ ਉਹਦੇ ਵਿੱਚ ਕੌਮ ਆ ਜਿਹੜੀ ਉਹ ਵੱਡੀ ਗਿਣਤੀ ਵਿੱਚ ਇਕੱਠੀ ਹੋਵੇ।
ਹਾਂਜੀ।
ਵਿਸ਼ੇਸ਼ ਕਰਕੇ ਜਿਹੜੀ ਪੰਥਕ ਅਗਵਾਈ ਕਰਨ ਵਾਲੀ ਲੀਡਰਸ਼ਿਪ ਸ਼ਰਧਾਂਜਲੀ ਸਮਾਗਮ 'ਚ ਇਕੱਠੀ ਹੋਊਗੀ, ਉਹਨਾਂ ਨੂੰ ਮੇਰੀ ਜ਼ਰੂਰੀ ਬੇਨਤੀ ਹੈ ਕਿ ਉਹ ਘੱਟੋ ਘੱਟ ਆਪਣੇ ਏਕੇ ਦਾ, ਕਿ ਉਹ ਸਮੁੱਚੇ ਰੂਪ ਦੇ ਵਿੱਚ ਇਕਜੁੱਟ, ਇੱਕ ਸੁਰ, ਇੱਕ ਮਤ ਹੋ ਕੇ ਇਹ ਕੌਮ ਦਾ ਜਿਹੜਾ ਸੰਘਰਸ਼ ਹੈ ਜਿਹਦੇ ਵਿੱਚ ਇਹਨਾਂ ਸਿੰਘਾਂ ਨੇ ਸ਼ਹੀਦੀ ਪਾਈ ਆ, ਉਸ ਨੂੰ ਅੱਗੇ ਲੈ ਕੇ ਜਾਣਗੇ।
ਹਾਂਜੀ। ਜੀ।
ਸੋ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਇੱਕ ਬੱਝਵਾਂ ਸੁਨੇਹਾ ਜਿਹੜਾ ਉਹ ਕੌਮ ਨੂੰ ਮਿਲੇ ਕਿ ਕੌਮ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਸੰਘਰਸ਼ ਕਰਨ ਜਾ ਰਹੀ ਆ, ਉਸ ਸੰਘਰਸ਼ ਦੀ ਕੀ ਰੂਪ ਰੇਖਾ ਹੈ ਜਿਹੜੀ ਉਹ ਮਿਲੇ, ਤਾਂ ਕਿ ਸਾਡੇ ਸਾਹਮਣੇ ਜਿਹੜਾ ਇਹ ਦੋ ਗੱਲਾਂ ਦਾ ਸਾਡੇ ਸਾਹਮਣੇ ਮਿਸ਼ਨ ਹੈ। ਇੱਕ ਤਾਂ ਇਹ ਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਜਿਹੜੀ ਉਹਨਾਂ ਦਾ ਸਨਮਾਨ, ਉਹਨਾਂ ਦੀ ਸੁਰੱਖਿਆ ਜਿਹੜੀ ਉਹਨੂੰ ਪੂਰੀ ਤਰ੍ਹਾਂ ਯਕੀਨੀ ਬਣਾਉਣਾ।
ਹਾਂਜੀ।
ਦੂਸਰਾ, ਉਹਨਾਂ ਦੁਸ਼ਟ ਤਾਕਤਾਂ ਨੂੰ ਅਸੀਂ ਅਲੱਗ ਥਲੱਗ ਵੀ ਕਰਨਾ, ਉਹਨਾਂ ਦਾ ਮੂੰਹ ਵੀ ਮੋੜਨਾ ਵਾ, ਜਿਹੜੀਆਂ ਤਾਕਤਾਂ ਗ੍ਰੰਥ ਤੇ ਪੰਥ ਦੋਵਾਂ ਦੇ ਖਾਤਮੇ ਲਈ ਅੱਜ ਨਿਰੰਤਰ ਕੌਮ ਦੇ ਵਿਰੁੱਧ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਘੜ ਰਹੀਆਂ ਨੇ।
ਜੀ।
ਇਹ ਤਦ ਹੀ ਸੰਭਵ ਹੋਊਗਾ ਜੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਆਈਆਂ ਸਮੁੱਚੀਆਂ ਸੰਗਤਾਂ ਤੇ ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਇਸ ਗੱਲ ਦਾ ਉੱਥੇ ਪ੍ਰਣ ਕਰੇ ਕਿ ਉਹ ਪੂਰਨ ਰੂਪ ਦੇ ਵਿੱਚ ਇਕਜੁੱਟ ਹੋ ਕੇ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਣਗੇ।
ਕੱਲ੍ਹ ਬਠਿੰਡੇ 'ਚ ਪੰਥਕ ਧਿਰਾਂ ਦੇ ਆਗੂ ਸਿਰ ਜੋੜ ਕੇ ਬੈਠੇ ਸਨ ਤੇ ਕੋਈ ਸਾਂਝਾ ਪ੍ਰੋਗਰਾਮ ਉਲੀਕਣ ਦੀ ਤਿਆਰੀ ਕਰ ਰਹੇ ਸਨ। ਕੀ ਪੰਥਕ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ ਹਨ?
ਵੀ ਮੈਂ ਦੇਖੋ, ਜਿਹੜਾ ਸਵਾਲ ਤੁਸੀਂ ਕੀਤਾ ਇਹਦਾ ਮੇਰੇ ਕੋਲ ਇਸ ਵੇਲੇ ਇੱਕੋ ਹੀ ਜਵਾਬ ਆ ਕਿ ਜੇ ਪੰਜਾਬ ਦੇ ਵਿੱਚ ਵਿਚਰ ਰਹੀਆਂ ਜਿੰਨੀਆਂ ਵੀ ਪੰਥਕ ਧਿਰਾਂ ਨੇ, ਉਹਨਾਂ ਸਾਰਿਆਂ ਨੂੰ ਜੇ ਇੱਕ ਪਲੇਟਫਾਰਮ 'ਤੇ ਇਕੱਠਾ ਕਰਨਾ ਵਾ ਅਤੇ ਉਹਨਾਂ ਨੂੰ ਇੱਕ ਸਾਂਝੇ ਸੰਘਰਸ਼ ਦੇ ਵਿੱਚ ਅੱਗੇ ਤੋਰਨਾ, ਅਤੇ ਇਹ ਕੰਮ ਸਿਰਫ ਅਤੇ ਸਿਰਫ ਜਿਹੜੇ ਸਾਡੇ ਵਿਦੇਸ਼ਾਂ 'ਚ ਬੈਠੇ ਸਿੱਖ ਵੀਰ ਨੇ, ਜਿਨ੍ਹਾਂ ਦੇ ਮਨ 'ਚ ਪੰਥ ਦਾ ਦਰਦ ਹੈ, ਉਹ ਕਰ ਸਕਦੇ ਨੇ।
ਜੀ। ਹਾਂਜੀ।
ਕਿਉਂਕਿ ਅੱਜ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਜਿਹੜਾ ਪੰਜਾਬ ਦੀ ਧਰਤੀ 'ਤੇ ਵੀ ਸੰਘਰਸ਼ ਚੱਲ ਰਿਹਾ ਵਾ, ਉਹਦੀ ਬਾਂਗਡੋਰ ਆ ਜਿਹੜੀ ਉਹ ਵਿਦੇਸ਼ਾਂ 'ਚ ਬੈਠੇ ਪੰਥ ਦਰਦੀਆਂ ਦੇ ਹੱਥਾਂ 'ਚ ਆ।
ਹਾਂਜੀ।
ਅਤੇ ਜਦੋਂ ਉਹ ਇਸ ਤਰ੍ਹਾਂ ਦੇ ਆਦੇਸ਼ ਜਾਰੀ ਕਰ ਦੇਣਗੇ, ਇਸ ਤਰ੍ਹਾਂ ਦੇ ਹੁਕਮ, ਮੈਂ ਇਹਨੂੰ ਆਦੇਸ਼ ਅਤੇ ਹੁਕਮ ਕਹੂੰਗਾ ਕਿ ਜਦੋਂ ਵਿਦੇਸ਼ 'ਚ ਬੈਠੇ ਜਾਂ ਸਿੱਖ ਸੰਗਤਾਂ ਇਸ ਤਰ੍ਹਾਂ ਦੇ ਹੁਕਮ ਅਤੇ ਆਦੇਸ਼ ਜਾਰੀ ਕਰ ਦੇਣਗੀਆਂ ਇਹਨਾਂ ਸਾਰੇ ਆਗੂਆਂ ਨੂੰ ਜਿਹੜੇ ਅੱਜ ਸੰਘਰਸ਼ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੋਹਰੀ ਨੇ, ਕਿ ਜੇ ਤੁਸੀਂ ਇੱਕ ਸਾਂਝੇ ਪਲੇਟਫਾਰਮ 'ਤੇ ਇਕੱਠੇ ਨਹੀਂ ਹੁੰਦੇ, ਇਕਜੁੱਟ ਹੋ ਕੇ, ਇੱਕ ਮਤ ਹੋ ਕੇ, ਇੱਕ ਸਿਰ ਹੋ ਕੇ ਇਸ ਸੰਘਰਸ਼ ਨੂੰ ਅੱਗੇ ਨਹੀਂ ਲੈ ਕੇ ਜਾਂਦੇ, ਤਾਂ ਜਿਸ ਤਰ੍ਹਾਂ ਪੰਜਾਬ ਦੀ ਧਰਤੀ 'ਤੇ ਅੱਜ ਬਾਦਲ ਕਿਆਂ ਦਾ ਬਾਈਕਾਟ ਹੋ ਰਿਹਾ, ਕੱਲ੍ਹ ਨੂੰ ਤੁਹਾਡਾ ਵੀ ਉਸੇ ਤਰ੍ਹਾਂ ਬਾਈਕਾਟ ਹੋਊਗਾ।
ਜੀ। ਹਾਂਜੀ।
ਸਿਰਫ ਇੱਕ ਇੱਕ ਸ਼ਬਦ ਕਹਿਣ ਦੀ ਲੋੜ ਆ। ਉਸ ਤੋਂ ਬਾਅਦ ਮੈਂ ਮਤਲਬ ਇਸ ਗੱਲ ਦਾ ਮੈਨੂੰ ਇਸ ਗੱਲ ਦਾ ਭਰੋਸਾ ਹੈ ਕਿ ਜੇ ਬਾਹਰ ਤੋਂ ਇੱਕ ਇਸ ਤਰ੍ਹਾਂ ਦਾ ਇਹਨਾਂ ਨੂੰ ਹੁਕਮ, ਆਦੇਸ਼, ਸੰਦੇਸ਼ ਆ ਜਾਵੇ ਕਿ ਜੇ ਤੁਸੀਂ ਇੱਕ ਸਾਂਝੇ ਪਲੇਟਫਾਰਮ 'ਤੇ ਇਕੱਠੇ ਨਾ ਹੋਏ, ਤਾਂ ਜਿਸ ਤਰ੍ਹਾਂ ਅੱਜ ਬਾਦਲ ਕਿਆਂ ਦਾ ਸਮੁੱਚੇ ਰੂਪ 'ਚ ਬਾਈਕਾਟ ਹੈ ਅਤੇ ਕੱਲ੍ਹ ਨੂੰ ਤੁਹਾਡਾ ਬਾਈਕਾਟ ਹੋਊਗਾ। ਉਸ ਤੋਂ ਬਾਅਦ ਪੰਥਕ ਏਕਤਾ ਜਿਹੜੀ ਉਹਨੂੰ ਤੁਸੀਂ ਇਹ ਸਮਝੋ ਕਿ ਉਹਨੂੰ ਕੋਈ ਤੋੜ ਨਹੀਂ ਸਕੂਗਾ।
ਭਾਵੇਂ ਕਿ ਪੰਜਾਬ ਦੀ ਧਰਤੀ ਤੋਂ ਅੱਸੀ ਫੀਸਦੀ ਧਰਨੇ ਚੁੱਕ ਲਏ ਗਏ ਹਨ, ਪਰੰਤੂ ਵੀਹ ਫੀਸਦੀ ਧਰਨੇ ਹਾਲੇ ਵੀ ਪੱਕੇ ਹਨ। ਕੀ ਕੱਲ੍ਹ ਤੋਂ ਬਾਅਦ ਸਰਕਾਰ ਇਹਨਾਂ ਧਰਨਿਆਂ ਨੂੰ ਚੁਕਵਾਉਣ ਦੇ ਲਈ ਸਖਤ ਕਦਮ ਵਰਤ ਸਕਦੀ ਹੈ?
ਦੇਖੋ ਵੀ ਭਾਈ, ਇਹ ਬਿਲਕੁਲ ਜਿਹੜਾ ਤੁਸੀਂ ਸਵਾਲ ਕੀਤਾ, ਮੈਨੂੰ ਲੱਗਦਾ ਕਿ ਬਿਲਕੁਲ ਇਹ ਸਵਾਲ ਜਾਂ ਇਹ ਸ਼ੰਕਾ ਜਾਂ ਇਹ ਖਦਸ਼ਾ ਜਿਹੜਾ ਇਹ ਬਿਲਕੁਲ ਸਹੀ ਹੈ ਕਿ ਸਰਕਾਰ ਹੈ ਜਿਹੜੀ ਕੱਲ੍ਹ ਦੇ ਭੋਗ ਤੋਂ ਬਾਅਦ ਜਿਹੜੇ ਧਰਨੇ ਲੱਗੇ ਹੋਏ ਨੇ, ਜਿਵੇਂ ਹਰੀਕੇ ਲੱਗਿਆ ਹੋਇਆ, ਹੋਰ ਬਹੁਤ ਥਾਈਂ ਜਿਹੜੇ ਧਰਨੇ ਲੱਗੇ ਹੋਏ ਨੇ ਜਿੱਥੇ ਆਵਾਜਾਈ ਮੁਕੰਮਲ ਰੂਪ ਦੇ ਵਿੱਚ ਠੱਪ ਹੈ, ਸੋ ਉਹਨਾਂ ਧਰਨਿਆਂ ਨੂੰ ਸਰਕਾਰ ਆ ਜਿਹੜੀ ਉਹ ਹਰ ਹੀਲੇ ਚੁਕਾਉਣਾ ਚਾਹੂਗੀ।
ਹਾਂਜੀ।
ਕੱਲ੍ਹ ਵੀ ਹਰੀਕੇ ਜਿਹੜਾ ਮਤਲਬ ਲੱਗਿਆ ਹੋਇਆ ਧਰਨਾ, ਸਰਕਾਰ ਨੇ ਬਹੁਤ ਭਾਰੀ ਫੋਰਸ ਸੀ ਜਿਹੜੀ ਉਹ ਪੂਰੇ ਪੰਜਾਬ ਦੀ ਉੱਥੇ ਇਕੱਠੀ ਕੀਤੀ, ਪਰੰਤੂ ਜਦੋਂ ਧਰਨੇ 'ਤੇ ਬੈਠੇ ਸਿੰਘਾਂ ਨੇ ਇੱਕ ਬੜਾ ਮਤਲਬ ਸਖਤ ਫੈਸਲਾ ਜਿਹੜਾ ਉਹਨਾਂ ਨੇ ਕਿਹਾ ਕਿ ਇਸ ਵੇਲੇ ਇਸ ਧਰਨੇ 'ਤੇ ਉਹੀ ਮਰਜੀਵੜੇ ਬੈਠੇ ਨੇ ਜਿਹੜੇ ਘਰੋਂ ਇਹ ਮਿੱਥ ਕੇ ਆਏ ਨੇ ਕਿ ਅਸੀਂ ਵਾਪਸ ਜਿਉਂਦੇ ਨਹੀਂ ਜਾਣਾ, ਸੋ ਜੇ ਤੁਹਾਡੇ 'ਚ ਤਾਕਤ ਹੈ ਤੇ ਸਾਨੂੰ ਜਬਰੀ ਉਠਾ ਕੇ ਦਿਖਾ ਦਿਓ, ਅਸੀਂ ਮਤਲਬ ਤੁਹਾਡਾ ਮੁਕਾਬਲਾ ਜਿਹੜਾ ਉਹ ਪੂਰੇ ਤਰ੍ਹਾਂ ਪੂਰੀ ਤਰ੍ਹਾਂ ਡਟ ਕੇ ਕਰਾਂਗੇ।
ਜੀ।
ਜਿੰਨੀ ਦੇਰ ਦੇਰ ਤੱਕ ਸਾਡੇ 'ਚ ਜਿੰਦ ਆ, ਜਾਨ ਹੈ, ਅਸੀਂ ਜਿਉਂਦੇ ਹਾਂ, ਸਾਡੇ ਸਾਹ ਚੱਲਦੇ ਆ, ਉਦੋਂ ਤੱਕ ਅਸੀਂ ਇਸ ਧਰਨੇ ਤੋਂ ਨਹੀਂ ਹਟਾਂਗੇ। ਬੜਾ ਮਤਲਬ ਦ੍ਰਿੜਤਾ ਦੇ ਨਾਲ ਉਹਨਾਂ ਨੇ ਜਿਹੜੇ ਉਸ ਵੇਲੇ ਪੁਲਿਸ ਫੋਰਸ ਦੀ ਜਿਹੜੀ ਸਾਰੇ ਜ਼ਿਲ੍ਹਿਆਂ ਦੀ ਇਕੱਠੀ ਕਰਕੇ ਉੱਥੇ ਇਕੱਠੀ ਕੀਤੀ ਗਈ, ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਆਪਣਾ ਇਹ ਫੈਸਲਾ ਜਿਹੜਾ ਉਹ ਪੁਲਿਸ ਫੋਰਸ ਨੂੰ ਸੁਣਾਇਆ।
ਹਾਂਜੀ।
ਉਹਨਾਂ ਨੇ ਆਪਣੇ ਅੱਗੇ ਆਪਣੇ ਆਕਿਆਂ ਨਾਲ ਗੱਲ ਕੀਤੀ ਅਤੇ ਕਿਉਂਕਿ ਕੱਲ੍ਹ ਨੂੰ ਪੱਚੀ ਤਰੀਕ ਨੂੰ ਜਿਹੜਾ ਬਰਗਾੜੀ ਭੋਗ ਪੈ ਰਿਹਾ ਸ਼ਹੀਦਾਂ ਨਿਮਿਤ, ਉਸ ਦੇ ਮੱਦੇਨਜ਼ਰ ਮੈਨੂੰ ਲੱਗਦਾ ਕਿ ਸਰਕਾਰ ਹਾਲੇ ਕੋਈ ਇਸ ਤਰ੍ਹਾਂ ਦਾ ਕਿ ਅਗਲੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜੇ ਜਿਹਦੇ ਨਾਲ ਮਤਲਬ ਉੱਥੇ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਉਹ ਭੜਕ ਉੱਠਣ ਅਤੇ ਪੰਜਾਬ ਦਾ ਮਾਹੌਲ ਜਿਹਨੂੰ ਪਹਿਲਾਂ ਹੀ ਮਤਲਬ ਲਾਂਬੂ ਇੱਕ ਤਰ੍ਹਾਂ ਲੱਗੇ ਹੋਏ ਨੇ ਉਹ ਹੋਰ ਪੂਰੀ ਤਰ੍ਹਾਂ ਭੜਕ ਉੱਠਣ।
ਹਾਂਜੀ।
ਸੋ ਇਹ ਮੈਨੂੰ ਲੱਗਦਾ ਕਿ ਪੱਚੀ ਤਰੀਕ ਨੂੰ ਵੇਖਦਿਆਂ ਉਹ ਜਿਹੜੀ ਕੱਲ੍ਹ ਪੂਰੀ ਤਰ੍ਹਾਂ ਤਿਆਰੀ ਕੀਤੀ ਗਈ ਸੀ ਕਿ ਜਬਰੀ ਇਹ ਧਰਨਾ ਜਿਹੜਾ ਹਟਾਉਣਾ, ਉਹਨੂੰ ਰੋਕ ਲਿਆ ਗਿਆ, ਵਾਪਸ ਪੈਰ ਖਿੱਚ ਲਏ ਗਏ।
ਹਾਂਜੀ।
ਸੋ ਸੋਮਵਾਰ ਵਾਲੇ ਦਿਨ ਇਹ ਪੂਰੀ ਤਰ੍ਹਾਂ ਜਾਂ ਸਥਿਤੀ ਆ ਸਾਡੇ ਸਾਹਮਣੇ ਆ ਜੂਗੀ ਕਿ ਸਰਕਾਰ ਦੀ ਨੀਤ ਕੀ ਆ ਇਹਨਾਂ ਧਰਨਿਆਂ ਸੰਬੰਧੀ, ਅਤੇ ਜਿਹੜਾ ਖਦਸ਼ਾ ਤੁਸੀਂ ਪ੍ਰਗਟਾਇਆ, ਮੈਨੂੰ ਵੀ ਉਸ ਗੱਲ ਦੀ ਸੰਭਾਵਨਾ ਕਿ ਜਿਹੜੇ ਹੁਣ ਬਹੁਤ ਥੋੜ੍ਹੇ ਧਰਨੇ ਪੰਜਾਬ 'ਚ ਰਹਿ ਗਏ ਨੇ, ਉਹਨਾਂ ਧਰਨਿਆਂ ਨੂੰ ਸਰਕਾਰ ਹਰ ਹੀਲੇ ਚੁਕਵਾਉਣ ਦਾ ਯਤਨ ਹੈ ਜਿਹੜਾ ਉਹ ਕਰੂਗੀ।
ਹਾਂਜੀ। ਅਸੀਂ ਸਮੂਹ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਕੱਲ੍ਹ ਬਰਗਾੜੀ ਪਿੰਡ ਵਿਖੇ ਸ਼ਹੀਦਾਂ ਨਿਮਿਤ ਰੱਖੀ ਗਈ ਅੰਤਿਮ ਅਰਦਾਸ ਦੇ ਵਿੱਚ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।